ਭਾਂਡਿਆਂ ਦਾ ਤਾਂ ਨਿਬੜ ਗਿਆ, ਰਹਿ ਗਏ ਇਕੱਲੇ ਕੱਪੜੇ ਜੇ। ਆ ਕਿਹਦਾ ਆ ਗਿਆ ਹੁਣ ਫੋਨ? ਤਾਂ ਇਹ ਵੀ ਵੱਜਦੀ ਰਹਿੰਦਾ ਹੈਗਾ। ਵੇ ਖੜ ਜੋ ਭਾਈ, ਆ ਗਈ ਆ ਗਈ, ਇੰਨੀ ਭੈਰਵੀਂ ਚੱਕ ਰੱਖੀ ਹੈਗੀ। ਹੈਲੋ।
ਹਾਂਜੀ, ਪ੍ਰੀਤ ਦੀ ਮੰਮੀ ਬੋਲਦੀ ਆ, ਮੈਂਬਰ ਬਾਈ ਨਾਲ ਗੱਲ ਕਰਾਇਓ।
ਅੱਛਾ ਅੱਛਾ, ਹਾਂ ਹਾਂ ਮਾਸੀ, ਹੋ ਠੀਕ ਹੋ?
ਹਾਂ ਠੀਕ ਹੈ, ਪ੍ਰੀਤ ਹੈਗੀ?
ਹਾਂ ਹਾਂ, ਪ੍ਰੀਤ ਬੋਲਦੀ ਹਾਂ ਜੀ।
ਹਾਂ ਠੀਕ ਹੈ, ਸਾਰੇ ਵਧੀਆ, ਆਪਣੇ ਠੀਕ ਨੇ?
ਹਾਂ ਜੀ ਹਾਂ, ਠੀਕ ਠੀਕ ਜੀ, ਵਧੀਆ। ਤੇ ਕਰਾ ਦਿੰਦੀ ਹਾਂ ਜੀ ਗੱਲ ਮੈਂ ਬਾਈ ਨਾਲ।
ਹੈ ਬੰਤ ਬਾਈ?
ਹਾਂ, ਮਿੱਟੀ ਜਿਹੀ ਨਾ ਪਾਪ ਤੋਂ।
ਤੀ ਤੀਵੀਂ ਤੇਰੇ ਵੀ ਉੱਪਰ ਦੀ ਚੱਲਦੀ ਹੈ। ਹੈ
ਉਹ ਜਦੋਂ ਗੈਰਾਂ ਨਾਲ ਰਲ ਜੇ ਫਿਰ ਬੰਦਾ ਉੱਪਰ ਦੀ ਹੁੰਦਾ ਹੈ, ਫਿਰ ਆਪਦੇ ਦੀ ਛਾਰ ਨਹੀਂ ਹੁੰਦੀ ਹੁੰਦੀ।
ਗਲਤ ਹੋ ਰਹੀ ਹੈ।
ਗਲਤ ਤਾਂ ਹੁਣ ਪਤੀ ਆ ਬੁੱਥੀ ਦੀਂਦੀ ਉਹ ਹੈ।
ਹੈ
ਨਹੀਂ ਮੈਨੂੰ ਐਂ ਦੱਸ, ਤੂੰ ਛਾਣਾ ਬਣਾ, ਤੈਨੂੰ ਤੂੰ ਸੋਹਣਾ ਲੱਗਦਾ ਉਹਦੇ ਨਾਲ ਜਾਂਦਾ ਛੂਟ ਦਬਾ ਕੇ ਲੈ ਉਹਨੂੰ, ਮੈਂ ਮਰ ਗਿਆ।
ਹੈਲੋ ਮਾਸੀ ਜੀ, ਕਰ ਲਓ ਗੱਲ। ਬਾਈ ਜੀ, ਹਾਂ ਪ੍ਰਿੰਜਲ ਦੀ ਮੰਮੀ ਦਾ ਫੋਨ ਹੈ, ਤੁਹਾਡੇ ਨਾਲ ਗੱਲ ਕਰਨੀ ਹੈ ਕੋਈ।
ਮੇਰੇ ਨਾਲ?
ਖੈਰ ਸੁੱਖ ਹੈ?
ਹਾਂ ਖੈਰ ਸੁੱਖ ਹੈ, ਉਹ ਕਹਿੰਦੀ ਗੱਲ ਕਰਾ ਦਿਓ ਬਾਈ ਨਾਲ, ਪੁੱਛ ਲਓ ਤੁਸੀਂ।
ਉਹ ਜਾ ਭਾਈ, ਕੋਈ ਪਰਦੇ ਵਾਲੀ ਗੱਲ ਕਰਨੀ ਤਾਂ ਕਈ ਵਾਰੀ।
ਅ, ਠੀਕ ਆ ਬਾਈ ਜੀ, ਠੀਕ ਆ ਠੀਕ ਆ।
ਹੈਲੋ।
ਹਾਂ ਭਾਈ, ਕਿਵੇਂ ਆ ਭਾਗੂ, ਠੀਕ ਹੈ?
ਵਧੀਆ ਵਧੀਆ ਵਧੀਆ, ਮੱਥਾ ਟੇਕਦਾ ਮਾਸੀ ਜੀ।
ਜਿਉਂਦਾ ਰਹਿ ਭਾਈ।
ਹੋ ਠੀਕ ਹੋ?
ਹਾਂ ਠੀਕ ਹੈ ਭਾਈ, ਵਧੀਆ, ਆਪਣੇ ਦੱਸੋ।
ਬਹੁਤ ਵਧੀਆ ਬਹੁਤ ਵਧੀਆ, ਕਿਰਪਾ ਦਾਤੇ ਦੀ ਐਨ ਹੈ, ਰੰਗਲ ਮੰਗਲ ਹੋਇਆ ਪਿਆ ਕੰਮ।
ਚਲੋ ਭਾਈ ਵਧੀਆ ਗੱਲ ਹੈ ਭਾਈ।
ਹੋਰ ਪਰਿਵਾਰ ਸੁੱਖ ਸ਼ਾਂਤੀ ਸਾਰੇ ਇੱਧਰ?
ਹਾਂ ਠੀਕ ਹੈ ਭਾਈ ਸਾਰੇ।
ਅੱਛਾ ਅੱਛਾ, ਕਿਵੇਂ ਕਰ ਲਿਆ ਫੋਨ?
ਉਹ ਫੋਨ ਤਾਂ ਭਾਈ ਮੈਂ ਕੀਤਾ ਸੀਗਾ, ਮੈਂ ਕਿਹਾ ਉਹ ਜੱਸਾ ਨਾ ਅੱਜ ਪ੍ਰਿੰਜਲ ਨੂੰ ਲੈ ਕੇ ਗਿਆ ਬਾਜ਼ਾਰ 'ਚ ਗਏ ਆ ਪਤਾ ਨੀ।
ਹਾਂ। ਜੱਸਾ?
ਹਾਂ, ਤੇ ਉਹ ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਕਿਹਾ ਵੀ ਥੋੜਾ ਜਿਹਾ ਆਪਾਂ ਬੱਚਿਆਂ ਨੂੰ ਸਮਝਾਈਏ ਵੀ ਇੰਨੀ ਢਿੱਲ ਚੰਗੀ ਨਹੀਂ ਹੁੰਦੀ।
ਹਾਂ।
ਵੀ ਦੇਖੋ ਸਾਡੇ ਨਾਲ ਤਾਂ ਪਹਿਲਾਂ ਵੀ ਇਹ ਹੋ ਕੇ ਹਟਿਆ ਹਨਾ,
ਹੂੰ।
ਤੇ ਵੀ ਵਧੀਆ ਨੀ ਲੱਗਦਾ ਵੀ ਕੱਚੀ ਸਕੀਰੀ ਇਹੋ ਜਿਹੀ ਆਪਣੀ ਵੀ ਐਂ ਤੁਰੇ ਫਿਰਨ ਇਹ। ਮੈਂ ਤਾਂ ਤੁਹਾਨੂੰ ਤਾਂ ਫੋਨ ਕੀਤਾ ਸੀ ਵੀ ਮਾੜਾ ਜਿਹਾ ਆਪਾਂ ਸਮਝਾ ਲਈਏ ਇਹਨਾਂ ਨੂੰ।
ਨਾ ਨਾ ਜੀ, ਤੁਹਾਨੂੰ ਵਹਿਮ ਹੈ, ਜੱਸਾ ਨਹੀਂ ਲੈ ਕੇ ਗਿਆ ਹੈਗਾ। ਜੱਸਾ ਦਾ ਕੋਈ ਮੈਂ ਕੰਮ ਭੇਜਿਆ ਹੋਇਆ ਹੈ।
ਨਹੀਂ ਮੈਂ ਨਹੀਂ ਨਹੀਂ, ਫੋਨ ਆਇਆ ਸੀ ਭਾਈ ਉਹਦਾ।
ਨਾ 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 ਨਾ, ਜੱਸੇ ਨੇ ਕੋਈ ਫੋਨ ਫਾਨ ਨਹੀਂ ਕਰਿਆ, ਉਹਦਾ ਤੜਕੇ ਦਾ ਗਿਆ ਹੈ, ਕੰਮ ਗਿਆ ਹੋਇਆ ਤਾਂ ਮੇਰੇ ਘਰ ਦੇ ਨਾਲ ਗਿਆ ਹੋਇਆ ਕੰਮ ਕਿਤੇ।
ਅੱਛਾ ਭਾਈ, ਪ੍ਰਿੰਜਲ ਤਾਂ ਮੈਨੂੰ ਕਹਿੰਦੀ ਸੀ ਕਿ ਮੰਮੀ ਫੋਨ ਆਇਆ ਜੱਸੇ ਦਾ ਵੀ ਕੋਈ ਸਮਾਨ ਸਮੂਨ ਲੈਣਾ ਉਹਨਾਂ ਨੇ, ਮੈਨੂੰ ਬੁਲਾਇਆ।
ਨਾ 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 ਨਾ, ਜੱਸਾ ਜੁੱਸਾ ਨਹੀਂ ਲੈ ਕੇ ਗਿਆ।
ਮੇਰੀ ਕਰਾ।
ਹੈ।
ਸਤਿ ਸ੍ਰੀ ਅਕਾਲ ਜੀ ਮਾਛੀ ਜੀ,
ਸਤਿ ਸ੍ਰੀ ਅਕਾਲ ਭਾਈ।
ਬੰਤ ਬੋਲਦਾ ਜੀ, ਪ੍ਰਧਾਨ ਕਾਲੀ ਦੁਨੀਆ ਦਾ।
ਠੀਕ ਹੈ ਠੀਕ ਹੈ ਭਾਈ, ਹੋਰ ਵਧੀਆ?
ਹਾਂ, ਮੇਰੀ ਗੱਲ ਇੱਕ ਸੁਣ ਲਓ, ਜੇ ਜੱਛੇ ਨੇ ਕੋਈ ਇਹੋ ਜਿਹਾ ਕਦਮ ਚੱਕਿਆ ਸੀ ਗਲ ਗੁੱਠਾ ਦੇ ਦਾਂਗੇ, ਮੈਂ ਤਾਂ ਇਹ ਜਾਣਖੀ ਬੰਦਾ
ਨਾ ਭਾਈ, ਇੱਥੋਂ ਤੱਕ ਜਾਣ ਦੀ ਤਾਂ ਲੋੜ ਨਹੀਂ, ਚੱਲ ਜੇ ਗਏ ਆ ਤਾਂ ਆਪਾਂ ਵੀ ਪਿਆਰ ਨਾਲ ਸਮਝਾ ਲਈਏ।
ਹੈਂ। ਹਾਂ,
ਗਈ ਨਹੀਂ ਹੈਗੇ।
ਉਹ ਤਾਂ ਮੇਰੀ ਵੱਡੀ ਭਰਜਾਈ ਨਾਲ ਗਿਆ ਹੋਇਆ, ਉਹ ਤਾਂ ਸੀ ਵੀ ਕੱਪੜੇ।